ਇਧਰ ਵੀ ਜਤਾਂ ਹੈ ਇਧਰ ਵੀ ਸਾਡੇ ਪਿੰਡ ਦੇ ਨਾਂ ਤੇ ਕਿਸੇ ਨੇ ਲੁੱਟਿਆ ਨਾ ਕਿਸੇ ਕੋਲ ਕੁਝ ਖੋਇਆ ਮੇਰਾ ਨਾਂ ਡੁੰਗਰ ਰਾਮ ਡੁੰਗਰ ਰਾਮ ਸ਼ਰਮਾ ਸ਼ਰਮਾ ਜਦੋਂ ਤੁਸੀਂ ਛੋਟੇ ਹਗੇ ਸੀ ਹਾਂਜੀ ਉਹ ਕੀ ਐਸ ਪਿੰਡ ਦੇ ਵਿੱਚ ਮੁਸਲਮਾਨ ਭਾਈਚਾਰੇ ਦੇ ਲੋਕ ਰਹਿੰਦੇ ਸੀਗੇ ਅਸੀਂ ਇਹ ਡੱਬ ਡੱਬੂ ਵਾਲੀ ਪਿੰਡ ਹੈ ਇਥੋਂ 2 ਕਿਲੋਮੀਟਰ ਦੂਰ ਉਹ ਪਾਕਿਸਤਾਨ ਚ ਆ ਕੇ ਇੰਡੀਆ ਚ ਪਾਕਿਸਤਾਨ ਚ ਪਾਕਿਸਤਾਨ ਤੇ ਬਾਰੂ ਪਰਦੇ ਗਿਆਸੇ ਲੱਗ ਜੀ ਨਾਲ ਹਾਂਜੀ ਅਸੀਂ ਦੋ ਮੁੰਡੇ ਹਥੋਂ ਫੂਸाराम ਤੇ ਮੈਂ ਅਸੀਂ ਡੱਬ ਵਾਲੀ ਪੜਨ ਜਾਂਦੇ ਸੀ ਅਚਾ ਉੱਥੇ ਸਕੂਲ ਦੇ ਵਿੱਚ ਪੜਨ ਜਾਂਦੇ ਹੁੰਦੇ ਸੀ ਹਾਂ ਸਕੂਲ ਨਹੀਂ ਸੀ ਉੱਥੇ ਉਹਨੂੰ ਗੁਰੂ ਜੀ ਕਹਿ ਦਿਓ ਉਹ ਪੜਾਉਂਦੇ ਸੀ ਅਸੀਂ ਫੱਟੀ ਤੇ ਬੋਰੀ ਹੂੰ ਕਾਟ ਦੀ ਫੱਟੀ ਬੋਰੀ ਕਾਛੇ ਚ ਪਾਣੀ ਦੇ ਚੱਲ ਪੈਣਾ ਠੀਕ ਛਲੇਟ ਤੇ ਸਿੱਕਾ ਹੁੰਦਾ ਸੀ ਉਹ ਬੈਟਰੀ ਚ ਕੱਢਣ ਵਾਲਾ ਲੀਕਾ ਮਾਲ ਕਾਲੇ ਰੰਗ ਦਾ ਹਾਂ ਹਾਂਜੀ ਤੇ ਸ਼ਾਹੀ ਦੀ ਦੁਆ ਤੇ ਕਲਮੋ ਬਣਾ ਕੇ ਦਿੰਦਾ ਸੀ ਅੱਛਾ ਇਹ ਪਿੰਡ ਦੇ ਵਿੱਚ ਮੁਸਲਿਮ ਭਾਈਚਾਰੇ ਦੇ ਲੋਕ ਹੈਗੇ ਸੀ ਜਾਂ ਸਿਰਫ Hindu ਜਾਂ Sikh ਹੈਗੇ ਸੀ ਭਾਈਚਾਰਾ ਇਹ ਚੂੜੀ ਵਾਲਾ ਚਿਸ਼ਤੀ ਹੈ ਨਾ ਹਾਂਜੀ ਨਾਲ ਹੀ ਪਿੰਡ ਦਾ ਚੂੜੀ ਵਾਲਾ ਚਿਸ਼ਤੀ ਇੱਥੇ ਦਾ ਪੀਰ ਸਾਹਿਬ ਸੀ ਇਹਦੇ ਚਾਰ ਪੰਜ ਪਿੰਡ ਸੀ ਅੱਛਾ ਜੀ ਸ਼ਾਸ਼ਵਾਰ ਚੂੜੀਆਣਾ ਤੇ ਗੁਰਾਂ ਗਾਜਰ ਪ੍ਰਣਿਸ਼ੀ ਹਾਂਜੀ ਪੱਕਾ ਤੇ ਇੱਥੇ ਉਹ ਪੀਰ ਸਾਹਿਬ ਸੀ ਨਾ ਹਾਂਜੀ ਉਹ ਇੱਥੇ ਦਰਬਾਰ ਲਾਂਦਾ ਸੀ ਚੂੜੀਆਲੇ ਚੂੜੀਆਲੇ ਦਰਬਾਰ ਲਾਂਦਾ ਸੀ ਮਤਲਬ ਫੈਸਲੇ ਕਰਨ ਵਾਸਤੇ ਜਾਂ ਪੀਰ ਹੁੰਦਾ ਸੀ ਉਹ ਫੈਸਲੇ ਕਰਦਾ ਸੀ ਹਾਂਜੀ ਕਿਉਂਕਿ ਜਦੋਂ ਚੋਰੀਆਂ ਬਹੁਤ ਹੁੰਦੀ ਸੀ ਵੀ ਜਿਵੇਂ ਸਾਡੇ ਬਲਦ ਕੱਢ ਲੈ ਗੇ ਮੱਝਾਂ ਕੱਢ ਲੈ ਗੇ ਰਾਤ ਨੂੰ ਚੋਰ ਗੱਡਿਆਂ ਦੇ ਜਾਂਦੇ ਸੀ ਨਾ ਤੇ ਉਹ ਜੂੜਿਆਂ ਤੇ ਇੱਕ ਨੇ ਬੰਦੇ ਚੱਕ ਲੈਣਾ ਤੇ ਇੱਕ ਬਲਦ ਕੱਢ ਲੈਣਾ ਤੇ ਵੀੜ ਹੁੰਦੇ ਸੀ ਲੈ ਜਾਣਾ ਅੱਛਾ ਸਵੇਰੇ ਫੇਰੇ ਤੋਂ ਪਰੇ ਜਾਣੀ ਪੰਚਾਇਤ ਜਿੰਨੂੰ ਆਪਾਂ ਕਹਿੰਦੇ ਹਾਂ ਨੇ ਇਹ ਪੀਰ ਕੋਲੇ ਬਈ ਸਾਡੀ ਚੋਰੀ ਹੋ ਗਈ ਤੇ ਖੋਜੀ ਹੁੰਦੇ ਸੀ ਉਹ ਖੁਰਾ ਕੱਢ ਦਿੰਦੇ ਸੀ ਬਈ ਇਹ ਪੀਰ ਕੋਲੇ ਦੇ ਤੁਹਾਡੇ ਪਸ਼ੂ ਅੱਛਾ ਉਹ ਖੋਜਿਆਂ ਦੇ ਖੋਜੀ ਹੁੰਦੇ ਸੀ ਉਹਨਾਂ ਨੂੰ ਪਤਾ ਲੱਗ ਜਾਂਦਾ ਸੀ ਵੀ ਇਹਨੇ ਕਿਹੜੇ ਬੰਦੇ ਕਿੱਥੇ ਕਿਸ ਬੰਦੇ ਦੇ ਉਹ ਕਹੇ ਮਹਾਰਾਜ ਪੀਰ ਸਾਹਿਬ ਸਾਡੀ ਬੋਥੀ ਹਮਤਾਂ ਜਾਂ ਗਾਈਆਂ ਬੈਲ ਬਚੋਰੀ ਹੋ ਗਏ ਹਾਂਜੀ ਤੇ ਤੁਹਾਡੇ ਆਗੇ ਉਹ ਕਹਿੰਦੇ ਬਈ ਕੌਣ ਆਇਆ ਨਾਲ ਤੇ ਇੱਥੋਂ ਦੇ ਚੌਧਰੀ ਸਿੰਘ ਮਹਾਰਾਜ ਇੱਕ ਰਾਮ ਰੱਖ ਜਿਨ੍ਹਾਂ ਦੀ ਉਹ ਮੰਦੇ ਸੀ ਇਕ ਪੱਕੇ ਦਾ ਹੁੰਦਾ ਸਿੱਖ ਜਾਨ ਛਪੜਾ ਉਹ ਜਿਹੜੇ ਛਪੜੇ ਹਨ ਫਾਦਿਲ ਕਰਨ ਦੇ ਹਾਂ ਮੋਹਨ ਹਨ ਇਹਨਾਂ ਦਾ ਛਪੜੇ ਇਹਨਾਂ ਦਾ ਬਾਪ ਹੁੰਦਾ ਸਿੱਖ ਜਾਨ ਅੱਛਾ ਪਗੜੀ ਬੰਨ੍ਹ ਦਸਪੱਤੀ ਹੂੰ ਉਹਦੇ ਪੀਰ ਮਤਲਬ ਚੋਦਰੀ ਉਮਰਾਂ ਛੇ ਸੱਤ ਜਨਮ ਉਹਦਾ ਮੰਦੇਵੀ ਉਮਰਾਂ ਕੀ ਕਿਵੇਂ ਆਇਆ ਤੇ ਉਹ ਕਹਿੰਦਾ ਸੀ ਵੀ ਸਾਡੀ ਵਾਰਤੀ ਚੋਰੀ ਹੋ ਗਈ ਤੇ ਪੀਰ ਸਾਹਿਬ ਤੁਹਾਡੇ ਕੋਲ ਆਗੇ ਗਰੀਬ ਬੰਦਾ ਉਹ ਕਹਿ ਦਿੰਦਾ ਸੀ ਚਲੋ ਇਥੋਂ ਮੇਰੇ ਪਿਛਵਾੜੇ ਨੂੰ ਕੋਈ ਹੋਰ ਦੇਜੋ ਇਹਨੂੰ ਡੱਗੀ ਵੱੱਛੀ ਕੋਈ ਮੱਝ ਜਾਂ ਕੋਈ ਬੋਤੀ ਅੱਛਾ ਭੜਾ ਦਿਓ ਉਹ ਕਿਸੇ ਕੁੱਤਿਆਂ ਕੋਲ ਮੈਂ ਭੜਾਂਗਾ ਤੇ ਚੰਨ ਚੰਨ ਮਿਲ ਜਾਸੀ ਹਾਂ ਬਸ ਇਹਨਾਂ ਕਹਿੰਦੇ ਆ ਜਾਂਦੇ ਫਿਰ ਉਹ ਡਾਂਦੇ ਸੀ ਇੱਧਰ ਉਹ ਡੂ ਮੀਨਸ ਪੇਡਾਂ ਵਾਲੇ ਚਰਾਣ ਵਾਲੇ ਅੱਛਾ ਜੀ ਕੋਸਲ ਮੁਸਮਤ ਉਹ ਕਹਿੰਦੇ ਸੀ ਵੀ ਸਾਡੇ ਛੋਲਿਆਂ ਚ ਨਾ ਵਾੜਿਆ ਸਾਡੇ ਕਣਕ ਚ ਨਾ ਵਾੜ। ਉਹ ਕਹਿੰਦੇ ਚੌਧਰੀ ਡੋਡੀ ਡੋਡੀ ਖਾ ਲੈਣਗੇ ਤਾਂ ਕੀ ਅੱਛਾ ਬਿਆਕੀ ਕੁਝ ਨਹੀਂ ਹੁੰਦਾ। ਇਹ ਲਾਂਗਾ ਤੁਹਾਡਾ ਰਹਿ ਜਾਏਗਾ। ਹਾਂ। ਇਹ ਬਾਕੀ ਖਾਮ ਲਿਆ ਜੇ। ਡੋਡੀ ਡੋਡੀ ਖਾਂਦੀਆਂ ਨੇ। ਫੇਰ ਸਾਡੇ ਪਿੰਡ ਦੇ ਤਿੰਨ ਬੰਦੇ ਸੀ। ਇੱਕ ਮੇਰਾ ਬਾਪ ਸੀ। ਇੱਕ ਅਰੂ ਕੁਮਾਰ ਸੀ। ਦੋਵਾਂ ਦੇ ਮਹਿਮਾਨੀ ਇੱਕ ਜਾਖੜ ਹੁੰਦਾ ਸੀ ਬਸਤੀ ਦਾ ਉਹ ਚੂੜੀ ਵਾਲ ਚਿਸ਼ਤਾ ਸੀ ਚਿਸ਼ਤੀ ਦਾ ਸੀ ਅੱਛੇ ਇਹ ਮਤਲਬ ਜਿਹਨੂੰ ਦਾ ਕਲ ਮਾਰਦੇ ਸੀ ਨਾ ਤੇ ਉਹ ਕਹਿੰਦੇ ਵੀ ਹੁਣ ਡਾਂਗਾਂ ਲਿਆ ਗਏ ਤੇ ਮੋੜ ਲੱਸ ਜੋ ਫਿਰ ਉਹ ਉੱਡਦੇ ਸੀ ਮਤਲਬ ਐਨੀ ਦਸਤ ਹੈਗੀ ਸੀ ਦਸਤ ਹੈਗੀ ਸੀ ਜਾਂ ਤਕੜੇ ਆ ਗਏ ਸੀ ਸਰੀਰ ਦੇ ਵਿੱਚ ਹਾਂਜੀ ਵੀ ਉਹ ਡਾਂਗੀ ਸੀ ਹੂੰ ਵੀ ਉਹਨਾਂ ਨਾਲ ਲੜਨ ਨੂੰ ਤਕੜੇ ਸੀ ਉਹ ਹੀ ਡਾਂਗੀ ਤਕੜੇ ਸੀ ਡਾਂਗਾ ਰੱਖਦੇ ਸੀ ਅੱਛਾ ਤੇ ਫੇਰ ਉਹ ਵਾਪਸ ਲੈ ਜਾਂਦੇ ਇਹ ਧੱਕਲ ਮਾਰਦੇ ਆ ਇਥੋਂ ਯੱਸੀ ਆ ਗਏ ਤੇ ਉਹ ਫਿਰ ਚਲੇ ਜਾਂਦੇ ਤੇ ਉਸ ਵਕਤ ਇਥੇ ਸਕੂਲ ਤੁਸੀਂ ਦੱਸਿਆ ਵੀ ਨਹੀਂ ਸੀਗਾ ਕਿਉਂਕਿ ਜਾਂਦੇ ਹੀ ਉਧਰ ਸੀਗੇ ਪਿੰਡ ਜਿਹੜਾ ਹੁਣ ਪਾਕਿਸਤਾਨ ਦੇ ਵਿੱਚ ਹੈਗਾ ਉੱਥੇ ਚਲੇ ਜਾਂਦੇ ਸੀਗੇ ਤੁਸੀਂ ਬਹੁਜੇ ਅੱਗੇ ਵੀ ਕਦੇ ਗਏ ਹੋ ਉਸ ਤੋਂ ਅੱਗੇ ਬਹਾਵਲ ਨਗਰੀਆ ਬਹਾਵਲਪੁਰ ਜਾਂ ਅਮਰੂਕਾ ਨਹੀਂ ਇਹ ਗੱਡੀ ਚੜ ਕੇ ਉੱਥੇ ਰਹਿਆ ਖੋਬਰਾ ਡਾਣੀ ਪੰਜਕੋਸੀ ਵਾਲ ਡਾਣੀ ਉੱਥੇ ਗਾਜੋ ਕਰਦੇ ਸੀ ਮੇਰੇ ਤਾਇਆ ਉੱਥੇ ਰਹਿੰਦੇ ਸੀ ਖੋਬਰ ਵਾਲੀ ਡਾਣੀ ਇਹ ਪੰਜਕੋਸੀ ਵਾਲ ਡਾਣੀ ਕਹਿੰਦੇ ਆ ਪੰਜਕੋਸੀ ਵਾਲੀ ਡਾਣੀ ਪੰਜਕੋਸੀ ਦੇ ਬਸੇਵਾਨ ਮਤਲਬ ਪਾਕਿਸਤਾਨ ਦੇ ਗਏ ਨੇ ਪਹਿਲੇ ਅੱਛਾ ਉਹ ਪਰਿਵਾਰ ਉੱਥੇ ਰਹਿੰਦੇ ਸੀ ਉੱਥੇ ਰਹਿੰਦੇ ਸੀ ਖੋਬਰ ਬਾਲੇ ਉੱਥੇ ਰਹਿੰਦੇ ਸੀ ਵੰਡ ਵੇਲੇ ਇੱਥੇ ਆ ਗਏ ਵੰਡ ਵੇਲੇ ਇੱਥੇ ਆ ਗਏ ਉਹਨਾਂ ਨੂੰ ਅਲਾਟਮੈਂਟ ਪੁੱਛਕਸੀ ਹੋ ਗਈ ਹੂੰ ਉਸ ਵਕਤ ਕਿਉਂਕਿ ਇੱਥੇ ਸਾਰੇ ਲੋਕ ਹੈਗੇ ਸੀ ਤੁਸੀਂ ਸ਼ਹਿਰ ਵੀ ਜਾਂਦੇ ਹੋ ਨੇ ਜਾਂ ਹੋਰ ਪਿੰਡਾਂ ਦੇ ਵਿੱਚ ਵੀ ਜਾਂਦੇ ਹੋ ਜਿਵੇਂ ਤੁਸੀਂ ਦੱਸਿਆ ਵੀ ਮੁਸਲਿਮ ਭਾਈਚਾਰੇ ਦੇ ਇੱਥੇ ਨਾਲ ਪਿੰਡ ਹੈਗੇ ਸੀਗੇ ਹਨ ਇਹਨਾਂ ਨਾਲ ਤੁਹਾਡਾ ਪਿਆਰ ਮੁਹੱਬਤ ਕਿਵੇਂ ਸੀ ਮੁਸਲਮਾਨਾਂ ਦੇ ਪਿੰਡ ਇੱਥੇ ਖਾਰਾ ਸੀ ਚੂੜੀ ਵਾਲਾ ਪਿੰਡ ਵਸਦਾ ਸੀ ਨਾ ਜਦੋਂ ਹਾਂਜੀ ਤੇ ਇੱਥੇ ਚੌਧਰੀ ਆਦਰਾਮ ਤੇ ਚੌਧਰੀ ਨੰਦਰਾਮ ਦੇ ਘਰ ਸੀ ਉੱਥੇ ਲਿਖਿਆ ਹੁੰਦਾ ਸੀ ਮੁਸਲਮਾਨਾਂ ਦਾ ਪਾਣੀ ਅਲੱਗ-ਅਲੱਗ ਜਵਾ ਦਾ ਪਾਣੀ ਖੂਹ ਅਲੱਗ-ਅਲੱਗ ਨਾਲੀਆਂ ਬਣੀਆਂ ਤਿੰਨ ਖੂਹ ਅਲੱਗ-ਅਲੱਗ ਨਹੀਂ ਖੂਹ ਇੱਕ ਹੀ ਖੂਹ ਇੱਕ ਕਹਿੰਦੇ ਨਾਲੀਆਂ ਨਾਲੇ ਬਣੀ ਹੋਈਆਂ ਨਾਲੀਆਂ ਅਲੱਗ-ਅਲੱਗ ਜਾਕੀਆਂ ਦੀ ਪਾਣੀ 파ੜਛੇ ਤੇ ਲੋਹੇ ਦੇ 파ੜਛੇ ਤੇ ਲੋਹੇ ਦੇ ਟਿੰਡਾ ਉਂਦੀ ਸੀ ਨਾ ਹਾਂਜੀ ਉਹ ਪਾਣੀ ਡਿੱਗਦਾ ਸੀ ਗਡੋਈ 'ਚ ਤੇ ਗਡੋਈ 'ਚ ਤਿੰਨ ਉਹ ਤਿੰਦੀਆਂ ਬਣੀਆਂ ਸੀ ਤਿੰਨ ਤਿੰਨ ਸੁਰਾਖ ਬਣਾਏ ਹੋਏ ਆ ਤਿੰਨ ਸੁਰਾਖ ਅਲੱਗ ਅਲੱਗ ਨਾਲੀਆਂ ਦੀ ਮੁਸਲਮਾਨ ਪਾਣੀ ਇੱਥੋਂ ਵਰਣਦੇ ਹੂੰ ਤਾਂ ਕਿ ਉਹਨਾਂ ਦਾ ਭਾਂਡਾ ਸਾਡੇ ਨਾਂ ਲੱਗੇ ਹੂੰ ਤਾਂ ਕਿ ਉਹਨਾਂ ਦੇ ਬਰਤਨ ਉਹਨਾਂ ਦਾ ਪਾਣੀ ਸਾਡੇ ਨਾਂ ਲੱਗੇ ਇਹ ਇੰਜਾਂ ਦਾ ਪਾਣੀ ਵੱਖਰਾ ਤਿੰਨੇ ਤਿੰਨੇ ਇਹ ਇਹ ਵੱਖਰੇ ਬਣੇ ਹੁੰਦੇ ਤਿੰਨ ਵੱਖਰੇ ਸੀਗੇ ਇਹ ਉਹਨਾਂ ਦੇ ਮੁੰਡੇ ਨਾਲ ਜੋ ਘੁਲੇ ਹੋ ਬਲਵਾਨ ਆਉਂਦੇ ਸੀ ਤੇ ਬਈ ਨਾ ਹੋਤੇ ਉਹ ਮੁੜ ਜੱਲੇ ਆ ਕੇ ਫੇਰ ਅੰਦਰ ਆਓ ਇਸ ਤਰ੍ਹਾਂ ਮਤਲਬ ਕਿਹਾ ਤੁਸੀਂ ਆ ਉਸ ਟਾਈਮ এডੂਕੇਸ਼ਨ ਦੀ ਘਾਟ ਸੀਗੀ ਬਹੁਤ ਜ਼ਿਆਦਾ ਹਾਂ ਬਹੁਤ ਜ਼ਿਆਦਾ ਘਾਟ ਸੀ ਅੱਜ ਕੱਲ ਤਾਂ ਆਪਾਂ ਸਾਰੇ ਇੱਕ ਹੀ ਬਰਤਨ ਦੇ ਵਿੱਚ ਖਾਣਾ ਖਾਂਦੇ ਪਏ ਹਾਂ ਅੱਛਾ ਬੋ ਜੀ ਤੁਸੀਂ ਮਤਲਬ ਹੋਰ ਕੁਝ ਵੇਖਿਆ ਹੋਵੇ ਆਪਣੇ ਬਚਪਨ ਦੇ ਵਿੱਚ ਇੱਥੇ ਜੱਥੇ ਜੱਥੇ ਆਂਦੇ ਸੀ ਗੱਲ ਸੁਣੋ ਹਾਂਜੀ ਤੇ ਸਾਨੂੰ ਜੱਥਿਆਂ ਨੂੰ ਸਾਡੇ ਪਿੰਡ ਦਾ ਸਾਰੇ ਬੰਦਿਆਂ ਦਾ ਇਹ ਬਣਿਆ ਸੀ ਬਈ ਪਿਆਜ਼ ਤੇ ਰੋਟੀਆਂ ਦੇ ਟੋਕਰੇ ਜੋ ਜਿਹੜੇ ਇੱਧਰੋਂ ਜੱਥੇ ਆਉਂਦੇ ਆਂ। ਵੰਡ ਵਕਤ ਹਾਂ। ਉਹ ਵੱਡੇ ਬੰਦਿਆਂ ਕੋਲ ਰੋਟੀ ਨਹੀਂ ਲੱਜੇ। ਹੂੰ। ਬਈ ਉਹ ਸੇਲੇ ਤੇ ਘੰਡਿਆ ਸਿੰਦ ਵੀ ਹੁੰਦੀ ਸੀ। ਰੜਾਈ ਤੇ ਵੀ ਰੋਟੀਆਂ ਦੇ ਬਾਨੇ ਸਾਡੀ ਔਰਤਾਂ 'ਚ ਛੇਨ ਲੈਣਗੇ ਜਾਂ ਸਾਡਾ ਧੰਨ ਛੇਨ ਲੈਣਗੇ। ਹੂੰ। ਤੇ ਉਹ ਸੀ ਛੋਟੇ-ਛੋਟੇ ਬੱਚਿਆਂ ਦੇ ਸਿਰ ਤੇ ਟੋਕਰੇ ਭਾ ਕੇ ਅਸੀਂ ਜਾਂਦੇ ਸੀ ਮੀਂਹ ਬਹੁਤ ਵਰਸਦਾ ਸੀ। ਅੱਛਾ ਜਦੋਂ ਉਹ ਉਹ ਸਾਲ 47 ਵਿੱਚ بارشਾਂ ਬਹੁਤ ਹੋਈਆਂ ਤੇ ਪਾਣੀ ਹੁੰਦਾ ਸੀ ਤੇ ਪਾਣੀ ਵਿੱਚ ਅਸੀਂ ਪਿਆਜ਼ ਤੇ ਰੋਟੀਆਂ ਛਾੜ ਦੇ ਪਿੰਡ ਆ ਸਾਰੇ ਘਰਾਂ ਚੁੱਲ੍ਹੇ ਜਾ ਕੇ ਉਹਨਾਂ ਦਿੰਦੇ ਸੀ ਤੇ ਉਹ ਜਿਹੜੇ ਛੋਟੇ ਬੱਚਾ ਹੁੰਦੇ ਸੀ ਤਾਂ ਉਹ ਆ ਕੇ ਰੋਟੀਆਂ ਲੈ ਜਾਂਦੇ ਜਿੱਥੇ ਬੋੜ ਜਾਂਦੇ ਸੀ ਰੇਲਵੇ ਲਾਈਨ ਦੇ ਨਾਲ ਇਧਰੋਂ ਵੀ ਜੱਥਾ ਆਉਂਦਾ ਸੀ ਇਧਰੋਂ ਵੀ ਸਾਡੇ ਪਿੰਡ ਦੇ ਨਾਂ ਤੇ ਕਿਸੇ ਨੂੰ ਲੁੱਟਿਆ ਨਾ ਕਿਸੇ ਕੋਲ ਕੁਝ ਖੋਇਆ ਇਮਦਾਦੀ ਕੀਤੀ ਹੈ ਤੇ ਨਾ ਰੋਟੀ ਖਾ ਉਹ 1947 ਤੋਂ ਬਾਅਦ ਮਤਲ ਉਹ ਸਾਡਾ ਪਿੰਡ ਬੁਰੇ ਕੰਮਾਂ ਚ ਨਹੀਂ ਸੀ ਸਾਡੇ ਪਿੰਡ ਅੱਛਾ ਜਿਹੜਾ ਤੁਸੀਂ ਕਾਫਲਾ ਦੱਸਦੇ ਹੋ ਉਹ ਕਿਸੇ ਵੀ ਬਰਾਦਰੀ ਦਾ ਹੋਵੇ ਉਹ ਉਹਨਾਂ ਨੂੰ ਮਤਲ ਦਿੰਦੇ ਸੀਗੇ ਆ ਆਉਂਦੇ ਆ ਤੇ ਬੱਚੇ ਆਉਂਦੇ ਪੁੰਦੇ ਸਾਹ ਨਾਲ ਦੀ ਰੋਟੀਆਂ ਉਹਨਾਂ ਦੇ ਆ ਉਹਨਾਂ ਨੂੰ ਦੇ ਆ ਦੇ ਆ ਅਸੀਂ ਕੋਈ ਅੱਛਾ ਇਧਰੋਂ ਆਇਆ ਤੇ ਦੇ ਆ ਬਈ ਆ ਵੱਡਾ ਕੋਲੈਸ ਕਰਕੇ ਨਹੀਂ ਲੈਂਦੇ ਸੀ ਵੀ ਡਰ ਹੁੰਦਾ ਸੀਗਾ ਕਿ ਤੇ ਮਾਰ ਨਾ ਦੇ ਮਾਰ ਨਾ ਦੇਵੇ ਜਾਂ ਅਸੀਂ ਸਾਡੇ ਪਿੰਡ 'ਚ ਨਾ ਤਾਂ ਕਿਸੇ ਨੂੰ ਲੁੱਟਣ ਦਿੱਤਾ ਤੇ ਨਾ ਹੀ ਲੁੱਟਿਆ امدਾਦੀ ਕੀਤੀ ਹੈ امدਾਦੀ ਕੀਤੀ ਜੀ ਬੰਤ ਤੁਸੀਂ ਦੱਸ ਰਹੇ ਹੋ ਕਿ ਜਿਹੜਾ ਕਾਫਲਾ ਇੱਥੋਂ ਗੁਜ਼ਰਿਆ ਸੀ ਇੱਕ ਬੱਚਾ ਸੀਗਾ ਹਾਂ ਉਹ ਕੀ ਦਾਸਤਾਨ ਹੈ ਉਹ ਸੰਦਸੇ ਇਸ ਤਰ੍ਹਾਂ ਸੀ ਹਾਂਜੀ ਜੱਥਾ ਪਿੱਛੋਂ ਆਇਆ ਸੀ ਇਹ ਜਫਾਦਿਲ ਗੜ੍ਹੇ ਪਾਸੋਂ ਤੇ ਪਾਕਿਸਤਾਨ ਜਾਂਦਾ ਸੀ ਅੱਛਾ ਤੇ ਉਹ ਉਹਨਾਂ ਵਿੱਚ ਔਰਤਾਂ ਸੀ ਵੱਡੇ ਸਰੀਰ ਦੀਆਂ ਛੋਟੇ ਬੱਚਿਆਂ ਲਈ ਤੇ ਉਹ ਚੱਲ ਨਹੀਂ ਸਕਦੀਆਂ ਸੀ ਠੰਡਾ ਟੁੱਗ ਗਈ ਬਾਰਿਸ਼ ਜਿਆਦਾ ਹੁੰਦੀ ਸੀ ਤੇ ਮੇਰਾ ਪਿਤਾ ਤੇ ਅਸੀਂ ਉਹ ਗਾਈਆਂ ਥਰਾਂਦੇ ਸੀ ਅੱਛਾ ਤੇ ਉਹ ਉਹਨਾਂ ਦੇ ਬੰਦੇ ਹੀ ਵਾਪਸ ਆਏ ਭੱਜ ਕੇ ਤੇ ਉਹਨਾਂ ਨੂੰ ਮਤਲ ਮਾਰ ਕੇ ਚਲੇ ਗਏ ਹਮ ਅਸੀਂ ਤਾਂ ਕਰਿਆ ਆ ਕੇ ਸਵੇਰੇ ਮੇਰੇ ਪਿਤਾ ਜੀ ਉਹ ਦਿਰਗਾਈਆਂ ਲੈ ਕੇ ਗਏ ਤੇ ਇੱਕ ਬੱਚਾ ਉਸ ਔਰਤ ਦੇ ਛਾਤੀ ਜਿੱਤੇ ਪਿਆਸੀ ਜੀ ਸਾਂ ਹੱਸ ਫਿਰ ਮੇਰੇ ਪਿਤਾ ਉਹਨੂੰ ਚੱਕ ਕੇ ਲੈ ਅੱチェ ਲਿਆ ਕੇ ਇੱਥੇ ਪਿੰਡ ਦੇ ਵਿੱਚ ਸਾਗ ਆਲਾ ਨੀਮ ਹੁੰਦਾ ਸੀ ਹਾਂ ਨੀਮ ਹੁੰਦਾ ਸੀ ਕਿ ਜਦੋਂ ਉਹਨੂੰ ਸਾਗ ਆਲਾ ਨੀਮ ਕਹਿੰਦੇ ਇੱਥੇ ਇਕੱਠੇ ਹੋਏ ਸਾਰਾ ਪਿੰਡ ਹੂੰ ਬਈ ਕੀ ਕਰੀਏ ਇਸ ਬੱਚੇ ਦਾ ਇਹ ਬੱਚਾ ਜਿੰਦਾ ਹੈ ਫਿਰ ਅਸੀਂ ਕਰਨੀ ਖੇੜਾ ਜੈ ਇਸਾਈ ਜਾਤੀ ਦਾ ਕਿ ਕੋਈ ਕਪਲ ਸੀ ਉਹ ਕਹਿੰਦੇ ਵੀ ਅਸੀਂ ਪਾਲਣਾ ਸਾਡੇ ਕੋਲ ਬੱਚਾ ਨਹੀਂ ਹੈ ਤੇ ਉਹ ਉਸ ਬੱਚੇ ਨੂੰ ਉਹ ਲੈ ਗਏ ਉਹ ਬੱਚੇ ਨੂੰ ਉਹਨਾਂ ਨੇ ਪਾਲਿਆ ਪਾਲ ਕੇ ਉਹ ਬੱਚਾ ਸਾਡੇ ਸੁਨਣ ਚ ਆਇਆ ਵੀ ওভারਸ਼ੇਰ ਬਣ ਗਿਆ ਸੀ ਤਾਂ ਉਹਨਾਂ ਨੇ ਬਨੂ ਪੜਾਇਆ ਵੀ ਉਹ ਅਫਸਰ ਬਣ ਗਿਆ ਹੈ ਤੇ ਉਹ ਮੈਨੂੰ ਨਾ ਨਹੀਂ ਆਉਂਦੀ ਉਹ ਯਾਦ ਆਉਂਦਾ ਇਸਾਈ ਦਾ ਬਿਕਿਸ ਪਰਿਵਾਰ ਦਾ ਇਸਾਈਆਂ ਦੇ ਕਰਤੀ ਕਰਦੇ ਕਿਹੜੇ ਉਹਨੂੰ ਵੀ ਹੈ ਤੇ ਇਤਕ